ਠੀਕ ਆ ਅੰਕਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਹੋ?
ਚੜ੍ਹਦੀ ਕਲਾ।
ਅੰਕਲ, ਤੁਸੀਂ ਪਿੰਡ ਦੇ ਵਿੱਚ ਜੋ ਫਿਰਦੇ ਹੁੰਦੇ ਅ, ਗੇੜੀ ਦਿੰਦੇ ਤੇ ਬੜੇ ਘੈਂਟ ਲੱਗਦੇ ਹੋ।
ਅਸੀਂ ਤੁਰਦੇ ਕੀ ਤੁਰਦੀ ਫਿਰਦੀ ਦੁਕਾਨ ਹੈ।
ਅੱਛਾ।
ਜੋ ਕਹੀ ਦਾ ਬਾਪ ਆਏ ਕੋਈ ਕੰਮ ਕਰਾਏਗਾ, ਉਸੇ ਘਰੇ ਬੈਠੇ ਬਣ ਜਾਏਗਾ।
ਪੰਜਾਹ ਕੁ ਸਾਲ ਤਾਂ ਤੁਸੀਂ ਜਿਉਂਦੇ ਰਹੋ, ਰੱਬ ਤੋਂ ਮੈਂ ਵੀ ਮੰਗਦਾ ਪੰਜਾਹ ਕੁ ਸਾਲ, ਇਹ ਤੋਂ ਵੱਧ ਨਹੀਂ ਮੰਗਦਾ।
ਉਹਦਾ ਹੁਕਮ ਹੈ ਮਾਲਕ ਦਾ।
ਤੇ ਜਦੋਂ ਤੁਸੀਂ ਦੋਨੇ ਭਰਾ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਤੁਹਾਡੇ ਭਰਾਵਾਂ ਦਾ ਦੋਨਾਂ ਦਾ ਪਿਆਰ ਹੈ, ਪਿਆਰ ਵੇਖ ਕੇ ਮੈਨੂੰ ਖੁਸ਼ੀ ਹੁੰਦੀ ਹੈ।
ਪਿਆਰ ਹੈ, ਹਾਂ ਹਾਂ। ਹਾਂਜੀ ਹਾਂਜੀ ਹਾਂਜੀ।
ਤੇ ਨਹੀਂ ਤੁਸੀਂ ਦੇਖੋ, ਇੱਕ ਭਰਾ ਦਾ ਮੂੰਹ ਇੱਕ ਪਾ- ਦੂਜੇ ਪਾਸੇ ਹੁੰਦਾ, ਇੱਕ ਦਾ ਦੂਜੇ।
ਨਹੀਂ, ਅਸੀਂ ਖੁਸ਼ ਰਹਿੰਦੇ ਹਾਂ ਅਸਮੀ।
ਅੱਛਾ, ਗੱਲਾਂ ਕਰਦੇ ਜਾਂਦੇ ਹੁੰਦੇ ਨਾ।
ਹਾਂ। ਗੁਰੂ ਘਰ ਕਿਤੇ ਵੀ ਕੰਮ ਕਰਨਾ ਡੇਰੇ 'ਚ ਫਰੀ ਕਰਦੇ ਹਾਂ ਅਸੀਂ, ਪੈਸਾ ਕੋਈ ਨਹੀਂ ਲੈਣਾ।
ਹਾਂ। ਅੱਛਾ।
ਗੁਰੂ ਘਰ ਡੇਰੇ 'ਚੋਂ ਸਾਂਝੀ ਜਗ੍ਹਾ 'ਚੋਂ ਸਾਡਾ ਫਰੀ ਕੰਮ ਹੈ।
ਹਾਂ। ਅੱਛਾ ਅੱਛਾ ਜੀ।
ਕਿਸੇ ਤੋਂ ਪੰਜੀ ਨਹੀਂ ਲਈ, ਮੱਥਾ ਟੇਕ ਕੇ ਰੁਪਈਏ ਤੇ ਲਈ ਆਵਾਂਗੇ।
ਹਾਂ।
ਨਹੀਂ ਲੈ ਕੇ ਨਹੀਂ, ਲਾਲਚ ਨਹੀਂ ਕਰਨਾ।
ਅੰਕਲ, ਤੁਸੀਂ ਕਿਹੜੇ ਕਿਹੜੇ ਪਿੰਡਾਂ 'ਚ ਜਾਂਦੇ ਹੁੰਦੇ ਹੋ?
ਸਾਰੇ ਜਾਂਦੇ ਅਸੀਂ।
ਛੰਨੀ, ਭੈਣੀ, ਰੂੜੇ ਕੇ, ਕਾਨੇ ਕੇ, ਧੂੜਕੋਟ, ਘੁੰਸ, ਛੋਟੀ ਖੁੱਡੀ, ਵੱਡੀ ਖੁੱਡੀ ਲਿਆਇਆ।
ਹਾਂਜੀ ਹਾਂਜੀ। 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 ਅੰਕਲ ਜੀ, ਤੁਸੀਂ ਇੰਨੇ ਪਿੰਡਾਂ 'ਚ ਜਾਂਦੇ ਹੋ ਫਿਰ, ਹੈਂ?
ਹਾਂਜੀ।
ਤੇ ਇੱਕ ਤਾਂ ਐ ਹੁੰਦਾ ਵੀ ਪ- ਪਹਿਲਾਂ ਤੁਸੀਂ, ਮੈਂ ਤੁਹਾਨੂੰ ਵੇਖਦਾ ਰਿਹਾ ਵੀ ਤੁਸੀਂ ਚਨਾਈ ਦਾ ਕੰਮ ਕਰਦੇ ਸੀ, ਤੇ ਇਸ ਤੋਂ ਬਾਅਦ ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਤੁਸੀਂ ਇਦਾਂ ਕੰਮ ਕਰ।
ਕਰਦੇ ਸੀ, ਹਾਂ।
ਮੈਂ ਇਹ ਸੋਚਦਾ ਹੁੰਦਾ ਸੀ ਵੀ ਅੰਕਲ ਵਰਗੇ ਕਦੇ ਦੋ ਸਾਈਕਲ ਲਈ ਜਾਂਦੇ ਹੁੰਦਾ ਦੋਨੇ ਭਰਾ, ਕਦੇ ਇੱਕ ਲਈ ਜਾਂਦੇ, ਵੀ ਇਹ ਕੀ ਕਾਰਨ ਹੈ?
ਕਦੇ ਇੱਕ। ਜੋ ਪਿੰਡ 'ਚ ਹੁੰਦੇ ਆ, ਉਹਦਾ ਇੱਕ ਸਾਈਕਲ ਹੁੰਦਾ ਹੈ, ਜੋ ਬਾਹਰ ਜਾ ਦੋ ਹੁੰਦੇ ਨੇ।
ਹਾਂਜੀ।
ਹੁੰਦੇ ਦੋ।
ਅੱਛਾ।
ਹਾਂ।
ਤੇ ਫਿਰ ਦੋਨੇ ਭਰਾ ਗੱਲਾਂ ਬਾਤਾਂ ਕੀ ਕਰਦੇ ਰਹਿੰਦੇ ਹੋ?
ਆਪਦੇ ਕੰਮ ਦੀਆਂ ਗੱਲਾਂ ਕਰਦੇ, ਪਰਮਾਤਮਾ ਅੱਜ ਕੰਮ ਅੱਜ ਹੀ ਦੇਊ ਕੰਮ, ਕੱਲ੍ਹ ਨੂੰ ਦੇਊ, ਪਰਸੋਂ ਦੇ ਉਹਦੇ ਕੰਮ ਦੀ ਆਸ ਮੰਗਦੇ ਆ।
ਹਾਂ।
ਹੋਰ ਕੋਈ ਬੈਲ ਨਹੀਂ, ਖੈਰ ਨਹੀਂ, ਕੋੜਾ ਮਿੱਠਾ ਕੁਛ ਨਹੀਂ ਖਾਂਦੇ ਪੀਂਦੇ।
ਹੂੰ। ਅੱਛਾ।
ਚਿੱਤ ਮੰਨੇ ਦਾ ਮਾਲਕ ਕੰਮ ਦੇ ਦੂਗਾ, ਨਹੀਂ ਨਾ ਦੇਵੇ ਤਾਂ ਤੀਏ ਦਾ ਦੂਏ ਤੀਏ ਦਾ ਤਾਂ ਦੇ ਹੀ ਦਿੰਦਾ।
ਨਹੀਂ, ਤੁਸੀਂ ਤੁਸੀਂ ਅੰਕਲ ਐ ਐ ਮੰਨ ਲਓ ਪਿੰਡ 'ਚ ਜਾਈ ਜਾਂਦੇ ਹੋ, ਜਿਹੜੇ ਵੀ ਪਿੰਡ 'ਚ ਤੁਰੇ ਜਾਂਦੇ ਹੋ, ਤੇ ਤੁਹਾਨੂੰ ਰਸਤੇ 'ਚ ਜੇ ਕੋਈ ਬੰਦਾ ਮਿਲ ਗਿਆ, ਉਹਦਾ ਕੰਮ ਕਰ ਦਿੰਦੇ ਹੋ?
ਹਾਂ ਹਾਂ ਹਾਂ, ਤੁਰੇ ਜਾਂਦੇ ਆ, ਉਹ ਕੰਮ ਕਰਦੇ ਆ। ਅੱਜ ਸਾਨੂੰ ਇੱਕ ਉੱਧਰ ਗਏ ਅਸੀਂ, ਇੱਕ ਲੜਕੀ ਜਿਹੜੀ ਭਾਈ ਸਾਡਾ ਉਹ ਬਣਾ ਦਿਓ ਤਖਤਾ, ਪਲਾਈਆਂ ਪਈਆਂ ਸੀ, ਦੋ ਫਰੇਮਾਂ ਪਈਆਂ, ਤਖਤਾ ਜੋੜ ਕੇ ਜਿੰਦਾ ਕੁੰਡਾ ਲੱਗਦਾ ਕਰਕੇ ਕਰਿਆ ਇਹ ਸਾਨੂੰ ਉਹ ਦੋ ਸੌ ਰੁਪਇਆ ਦੇਤਾ ਵਿਚਾਰੀ ਨੇ।
ਹਾਂ। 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 ਅੰਕਲ, ਆਹ ਤਾਂ ਬੜੀ ਤਕੜੀ ਗੱਲ ਹੈ।
ਆ ਆ ਕੇ ਬੱਤੇ ਬੁੱਤੇ ਪੀ ਲਏ, ਵੀਹ ਦਾ ਠੰਡਾ ਠੰਡਾ ਪਾਣੀ ਪੀ ਲਿਆ, ਤੀਹ ਤੀਹ ਦੇ ਆ ਆ ਕੇ ਦੁਪਹਿਰੋਂ ਬਾਅਦ।
ਹਾਂ। ਇਹਦਾ ਵੱਡੀ ਇਹ ਸੇਵਾ ਵੀ ਹੈ ਇੱਕ।
ਹਾਂ।
ਹੁਣ ਦੇਖੋ, ਆਪਾਂ ਜਦੋਂ ਜਾਂਦੇ ਆ ਕਿਸੇ ਬੰਦੇ ਦੇ ਕੋਲ, ਤੇ ਉੱਥੇ ਨਾ ਅਗਲਾ ਪਹਿਲਾਂ ਤਾਂ ਮਿਸਤਰੀ ਆਉਂਦੇ ਨਹੀਂ, ਅਗਲਾ ਕਹੀ ਜਾਂਦਾ, ਗੇੜੇ ਮਰਵਾਈ ਜਾਂਦਾ ਵੀ ਯਾਰ।
ਹਾਂਜੀ, ਹਾਂ, ਜਿਹੜੇ ਮਰਵਾ ਲਾਈਟ ਪੇ ਲਾਈ ਜਾਂਦੇ ਨੇ।
ਨਾਲੇ ਇੱਕ ਗੱਲ ਹੋਰ ਅੰਕਲ, ਆ ਹੁਣ ਜਿਹੜੇ ਛੋਟੇ ਕੰਮ ਰਹਿ ਗਏ, ਉਹ ਕੋਈ ਕਰਦਾ ਨਹੀਂ ਹੈਗਾ।
ਹਾਂ ਹਾਂ
ਅਗਲਾ ਕਹਿੰਦਾ ਕੋਠੀ ਦਾ ਹੈਗਾ ਤਾਂ ਠੇਕਾ ਦੇ ਦਿਓ ਜੇ।
ਹਾਂਜੀ, ਸਾਨੂੰ ਫੋਨ ਕਰੋ, ਗਾਂਹ ਹੋਰ ਮਿਲ ਜਾਂਦਾ ਕੰਮ ਕਰਦਿਆਂ ਨੂੰ।
ਅੱਛਾ। ਠੀਕ ਹੈ।
ਕੰਮ ਚੱਲੀ ਜਾਂਦਾ।
ਹਾਂ, ਕੰਮ ਤੁਰ ਪੈਂਦਾ ਜੀ ਸਾਡਾ, ਕੰਮ ਚੱਲੇ ਪੈ ਜਾਂਦੇ ਉਹਦੀ।
ਠੀਕ ਹੈ। ਹੂੰ।
ਤੂੰ
ਅੱਛਾ, ਕੀ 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 ਕੰਮ ਅੰਕਲ ਕਰ ਦਿੰਦੇ ਹੋ ਤੁਸੀਂ?
ਮੰਜੇ, ਪੀੜ੍ਹੀ, ਟਾਕੀ ਮੋਰੀ ਫਿੱਟ ਕਰਨੀ ਹੈ, ਪੀੜ੍ਹੀਆਂ ਬਣਾਉਣੀਆਂ ਨੇ, ਤਾਂ ਕੋਈ ਤਾਂ ਬਹੁਤ ਟੁੱਟੀ ਆ, ਬੈੱਡਾਂ ਦੇ ਪਾਵੇ ਟੁੱਟੇ, ਨਟ ਕੱਸ ਕੇ ਕੱਸ ਟਾਈਟ ਕਰ ਦਿੰਦੇ ਆ।
ਹਾਂ। ਹਾਂ। ਹੂੰ।
ਮ- ਮੇਜ਼ ਕੁਰਸੀ ਟੁੱਟ ਭੱਜ ਕੋਈ ਵੀ ਹੈ, ਤਖਤ ਪੋਸ ਟੁੱਟਿਆ ਹੋਵੇ ਉਹ ਸੈੱਟ ਕਰ ਦਿੰਦੇ ਆ।
ਹੂੰ। ਹੂੰ।
ਲੱਕੜ ਦਾ ਕੋਈ ਵੀ ਕੰਮ ਅਸੀਂ ਕਰ ਸਕਦੇ ਹਾਂ, ਤਖਤਾ ਮੋਰੀ ਕਿਸੇ ਕੋਲ ਪਈ ਹੈ, ਉਹ ਲੱਗਦੀ ਨਹੀਂ, ਹੱਲ ਨਹੀਂ ਅੜਦੀ, ਸੈੱਟ ਕਰ ਦਿੰਦੇ, ਉਹੋ ਜਿਹਾ ਪੈਸਾ ਲੈ ਜਾ ਕੰਮ ਹੁੰਦਾ।
ਅੱਛਾ।
ਬਾਹਰ ਲਾਲਚ ਨਹੀਂ ਕਰਦੇ।
ਅੱਛਾ, ਵੀ ਐਂ ਆ ਵੀ ਨਾਲੇ ਅਗਲੇ ਦਾ ਫਾਇਦਾ ਹੋ ਜੇ, ਨਾਲ ਤੁਹਾਡਾ ਹੋ ਜੇ।
ਅਸੀਂ ਇਹ ਵਿਚਾਰ ਕਰੀਏ ਵੀ ਸੌ ਰੁਪਇਆ ਬੰਦਾ ਕਿੰਨਾ ਦਾ ਕਮਾਏ, ਮਹੀਨੇ ਤਿੰਨ ਹਜ਼ਾਰ ਹੋ ਗਿਆ, ਪਰ ਬਾਅਦ ਦੇ ਵਿੱਚ ਸੌਦਾ ਲੈਂਦਾ ਮੁੱਕਦਾ ਨਹੀਂ।
ਹੂੰ।
ਬਾਈ ਕਲਪਨਾ ਮਾਰੀ ਆ, ਬੈਲ ਕੋਈ ਹੋਵੇ ਨਾ।
ਸਹੀ ਗੱਲ ਆ।
ਜੇ ਪੰਜਾਹ ਰੁਪਏ ਦਿਹਾੜੀ ਵੀ ਪੈ ਜੇ ਸਾਨੂੰ, ਸਾਨੂੰ ਉਹ ਵੀ ਵਾਹੀ ਹੈ।
ਹੂੰ। ਅੰਕਲ, ਅਹ, ਵੱਧ ਤੋਂ ਵੱਧ ਕਿੰਨੀ ਦਿਹਾੜੀ ਪਈ ਹੈ, ਘ- ਘੱਟ ਤੋਂ ਘੱਟ ਕਿੰਨੀ ਰਹਿ ਜਾਂਦੀ ਹੈ? ਕਈ ਵਾਰ ਮਿਲਦੀ ਵੀ ਨਹੀਂ।
ਇੱਕ ਬਾਈ ਕਈ ਵਾਰੀ ਅਸੀਂ ਖਾਲੀ ਮੁੜੇ, ਕਈ ਵਾਰੀ ਦੋ ਚਾਰ ਸੌ ਬਣ ਜਾਂਦਾ ਹੈ।
ਖਾਲੀ ਮੁੜਿਆ ਉਹਨਾਂ ਕਿਤੇ। ਹਾਂ, ਬਣ ਜਾਂਦਾ ਕਿਤੇ।
ਅੱਛਾ।
ਕਈ ਵਾਰੀ ਬ- ਖਾਲੀ ਵੀ ਮੁੜੇ ਆਉਣੀ ਆ।
ਹਾਂ
ਕੋਸਾ ਤੋਂ ਖਾਲੀ ਮੁੜਿਆ, ਕਿਤੇ ਮਹਿਤੇ ਬਾਗੇ ਉੱਥੋਂ ਖਾਲੀ ਮੁੜਿਆ, ਜਹਾਂ ਆ ਕੇ ਪਿੰਡਾਂ 'ਚ ਕੰਮ ਮਿਲਦਾ।
ਹਾਂ।
ਸਤਿ ਸ੍ਰੀ ਅਕਾਲ।
ਠੀਕ ਹੈ।
ਉਹ ਕੰਮ ਕਾ ਰੱਖੀ ਮੁੰਡੇ ਦੀ, ਮੁੰਡੇ ਬਾਰੇ ਸੋਚਾਂਗੇ ਗੱਲ ਆਪਾਂ।
ਅੱਛਾ ਅੱਛਾ। ਨਹੀਂ ਅੰਕਲ, ਇਹ ਤਾਂ ਬਹੁਤ ਵਧੀਆ।
ਅਸੀਂ ਭਰੋਸਾ ਰੱਖਿਆ ਪਰਮਾਤਮਾ ਤੇ, ਉਹਨੂੰ ਕਹਿੰਦੇ ਵੀ ਬਾਬਾ ਤੈਂ ਦੇਣਾ ਕੰਮ।
ਹੂੰ।
ਤੋਰਾ ਫੇਰਾ ਕਹਿੰਦੇ ਲੱਤਾਂ ਜਾਨ ਪਈ ਰਹਿੰਦੀ ਹੈ, ਨਹੀਂ ਗੋਡੇ ਕੰਮ ਕਰਨ ਹਟ ਜਾਣਗੇ।
ਨਹੀਂ, ਜੇ ਤੁਸੀਂ ਬਹਿ ਜਾਓ ਤਾਂ ਬਿਮਾਰੀਆਂ ਨੇ ਘੇਰ ਲੈਣਾ ਤੁਹਾਨੂੰ।
ਹਾਂ
ਉਹ ਬਿਮਾਰੀ ਤਾਂ ਬਣਨਗੀਆਂ।
ਹੂੰ।
ਘਰੇ ਅਸੀਂ ਬਹਿੰਦੇ ਨਹੀਂ ਐਵੇਂ, ਘਰੇ ਜਵਾਕਾਂ ਨੂੰ ਕੋਈ ਲੱਗਿਆ ਪੈਂਦਾ, ਬਾਹਰ ਅਸੀਂ ਕੰਮ ਕਰਦੇ ਹਾਂ, ਵਧੀਆ ਕੰਮ ਹੋ ਜਾਂਦਾ।
ਆ ਤਾਂ ਅੰਕਲ।
ਚਾਹ ਚਾਹ ਪਾਣੀ ਪਏ, ਰੋਟੀ ਖਵਾ ਤੇ ਉਹ ਵੀ ਵਾਧੂ ਹੈ ਸਾਨੂੰ, ਲਾਲਚ ਨਹੀਂ ਪੈਸੇ ਦਾ। ਗਰੀਬ ਦੇ ਕੋਈ ਪਾਵਾ ਪਾਤਾ, ਕੋਈ ਸ਼ੇਰਵਾ ਪਾਤਾ, ਕੋਈ ਟੁੱਟ ਭੱਜ ਸਮਾਰਤੀ।
ਨਹੀਂ ਨਹੀਂ। ਹੋਰ ਅੰਕਲ, ਜ਼ਿੰਦਗੀ ਦਾ ਕੀ ਤਜਰਬਾ ਰਿਹਾ ਤੁਹਾਡਾ?
ਹਾਂ, ਹੀ ਰਹਿ ਗਿਆ।
ਜ਼ਿੰਦਗੀ ਆਹੀ ਤਜਰਬਾ ਵੀ ਤੁਰ ਫਿਰ ਕੇ ਦਿਨ ਲੱਗ ਜਾਂਦਾ, ਉਹ ਦਿਨ ਨਹੀਂ ਲੱਗਦਾ।
ਅੱਛਾ। ਹਾਂਜੀ।
ਦਿਨ ਵੱਡੇ ਨੇ, ਕਿਤੇ ਬਹਿ ਗਏ ਘੰਟਾ, ਕਿਤੇ ਕੰਮ ਕਰ ਲਿਆ।
ਹੂੰ। ਅੱਛਾ ਅੱਛਾ।
ਹਾਂ, ਭਗਵਾਨ ਦੀ ਕਿਰਪਾ ਉਹ ਉਹਦਾ
ਨਾਲੇ ਨਾਲੇ ਇੱਕ ਗੱਲ ਹੋਰ ਆ, ਤੁਸੀਂ ਕਿਸੇ ਨੂੰ ਇਹ ਨਹੀਂ ਕਹਿੰਦੇ ਵੀ ਸਾਡੇ ਤੋਂ ਆਹ ਕੰਮ ਕਰਾ ਲਓ, ਤੁਸੀਂ ਜਾਂਦੇ ਤੁਰੇ ਜਾਂਦੇ ਰਹਿੰਦੇ ਹੋ।
ਹਾਂ
ਕਹਿ ਨਾ ਨਾ ਕਹਿੰਦੇ ਨਹੀਂ।
ਬਸ ਜੇ ਤੁਹਾਨੂੰ ਬੁਲਾ ਲਿਆ ਕਿਸੇ ਨੇ।
ਹਾਂ, ਫਿਰ ਉਹੀ ਤੁਰ ਪੈਂਦੇ ਨਾਲ, ਚੱਲ ਵੀ ਚੱਲੀਏ ਹੁਣੀ ਚੱਲ।
ਹਾਂ ਹਾਂ,
ਪਿੰਡਾਂ ਸਾਡਾ ਇਹੀ ਅਸੂਲ ਹੈ, ਅਸੀਂ ਰੇਡੀਓ 'ਤੇ ਬੁਲਾਵਾਂਗੇ ਨਾ, ਅਸੀਂ ਇੱਥੇ ਰੇਡੀਓ 'ਤੇ ਬੁਲਾਤਾ ਬਦਰੇ,
ਆਪੇ ਲੈ ਜਾਂਦੇ ਨੇ ਕਹਿ ਕੇ।
ਹੂੰ।
ਸੱਤ ਸੌ ਪੰਜਾਹ ਰੁਪਏ ਲੈ ਗਿਆ। ਉਹਦੇ ਸਾਨੂੰ ਕੰਮ ਨਾ ਮਿਲਿਆ, ਅਸੀਂ ਤੀਏ ਦਿਨ ਫੇਰ ਬਾਗੇ, ਚੌਥੇ ਦਿਨ ਅਸੀਂ ਬੁਲਾਇਆ ਨਾ, ਸਾਨੂੰ ਦੋ ਸੌ ਰੁਪਏ ਬਣ ਗਿਆ।
ਹੂੰ।
ਦੋ ਸੌ ਬਣ ਗਿਆ।
ਅੱਛਾ। ਇਹ ਤਾਂ ਜਿਹੜੀ ਗੁਰੂ ਮਹਾਰਾਜ ਨੇ ਜਿਹੜਾ ਲਿਖਿਆ ਉਹ ਤਾਂ ਤੁਹਾਨੂੰ ਮਿਲ ਹੀ ਜਾਣਾ।
ਇੱਕ ਪੌੜੀ ਮਿਲ ਗਈ ਦੋ ਵਜੇ। ਹਾਂ, ਉਹ ਆਪੇ ਦੇਊਗਾ।
ਹਾਂ, ਫਿਰ ਆਪੇ ਬੋਲ ਮਾਰ ਲੈਣਾ ਆਪ।
ਹੂੰ।
ਮੱਸ ਕੇ ਆ ਜਾਣਾ ਆਪੀ ਬੋਲ ਮਾਰ, ਕਿਸੇ ਤਖਤਾ ਫਿੱਟ ਕਰਕੇ ਉਹ ਡੂਢ ਸੌ ਦੋ ਸੌ ਵਧੀਆ ਦੇਤਾ।
ਅੰਕਲ, ਤੁਸੀਂ ਮੈਨੂੰ ਲੱਗਦਾ ਪਹਿਲੇ ਮਿਸਤਰੀ ਹੋਵੋਗੇ ਐ।
ਪੁਰਾਣੇ ਬੰਦੇ ਆ।
ਪੁਰਾਣੇ
ਹਾਂ,
ਨਹੀਂ, ਆ ਆ ਆ ਜਿਵੇਂ ਹੁਣ ਤੁਸੀਂ ਜਾਂਦੇ ਹੋ
ਬੰਦੇ ਆ।
ਠੰਡੇ ਮੱਥੇ ਨਾਲ ਜਾਈਏ, ਠੰਡੇ ਮੱਥੇ ਜਾਈਦਾ।
ਆ ਵੀ ਅ- ਅਸਲ ਵਿੱਚ ਇਹ ਤਾਂ ਜਿਵੇਂ ਪਹਿਲਾਂ ਸਾਧੂ ਮਹਾਤਮਾ ਨਹੀਂ ਤੁਰਦੇ ਹੁੰਦੇ ਸੀ, ਤੁਹਾਡਾ ਤਾਂ ਕੰਮ ਆਹਾ ਵੀ ਜੇ ਕਿਸੇ ਨੇ ਖੈਰ ਪਾਤੀ ਤਾਂ ਠੀਕ ਆ, ਨਹੀਂ ਕੋਈ ਚੱਕਰ ਨਹੀਂ।
ਹਾਂ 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 ਹਾਂ, ਤੋਰਾ ਫਿਰ ਹੈ। ਹਾਂ ਹਾਂ, ਲੱਖ ਵੀ ਗੱਲ ਹੈ।
ਨਹੀਂ ਨਹੀਂ, ਆਹ ਤਾਂ ਗੱਲ ਤਾਂ ਇਹੀ ਹੈ ਜਮਾਂ।
ਹਾਂ, ਕੋਈ ਕੁੜੀ ਬੁੜੀ ਕਹਿੰਦੀ ਭਾਈ ਸਾਡਾ ਪਾਵਾ ਪਾ ਦਿਓ, ਸਾਨੂੰ ਪੰਜਾਹ ਰੁਪਏ ਦੇ ਦਿਓ ਭਾਈ, ਪਾਵਾ ਪਾ ਦਿਓ।
ਆ ਤਾਂ ਅੰਕਲ। ਹੂੰ।
ਪਾਵਾ ਪਾ ਨਸ਼ੇ ਬਾਬਾ ਤਾਂ ਪੰਜਾਹ ਰੁਪਏ ਲੈ ਲਿਆ, ਬਾਹਰ ਲਾਲਚ ਵੀ ਨਹੀਂ ਕਰਦੇ ਵੀ ਬਾਈ ਮਾਇਆ ਮੰਗੀਏ।
ਹੂੰ। ਚੱਲ। ਅੱਛਾ।
ਹਾਂ।
ਤੇ।